ਅੱਜ ਅਸੀਂ ਸਵੇਰੇ ਅੰਮ੍ਰਿਤ ਵੇਲੇ ਗੁਰੂ ਘਰ 'ਚ ਮੱਥਾ ਟੇਕਣ ਗਏ ਸੀਗੇ ਜੀ, ਕੋਈ ਕਰੀਬ 5:45 ਵਜੇ, ਅਤੇ 10 ਕੁ ਮਿੰਟ ਅਸੀਂ ਬੈਠੇ ਹਾਂ, ਆਨੰਦ ਸਾਹਿਬ ਸਮਾਪਤੀ ਹੋਈ ਅਤੇ ਅਸੀਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਅਤੇ ਬਾਹਰ ਨਿਕਲ ਆਏ ਹਾਂ। ਕੜਾਹ ਪ੍ਰਸ਼ਾਦ ਦੇ ਕੇ ਅੰਦਰ ਹੀ ਛਕ ਕੇ ਆਏ ਪ੍ਰਧਾਨ ਜੀ ਦੇ ਪਿੱਛੇ ਬੈਠ ਕੇ। ਅਤੇ ਜਿਵੇਂ ਬਾਹਰ ਆਏ, ਇੱਕ ਬੀਬੀ ਪਰਮਜੀਤ ਕੌਰ ਭੱਜ ਕੇ ਗੇਟ ਦੇ ਕੋਲ ਚਲ ਗਈ। ਮੈਂ ਕਿਹਾ ਸ਼ਾਇਦ ਗੇਟ ਬੰਦ ਕਰਨ ਲੱਗੀ ਹੈ ਵੀ ਅੰਦਰ ਤਿੰਨ ਡਾਂਗਾਂ ਮੈਂ ਦੇਖ ਲਈਆਂ ਵੀ ਤਿੰਨ ਡਾਂਗਾਂ ਪਈਆਂ ਅੰਦਰ। ਤਾਂ ਉਹ ਬਾਹਰ ਨਿਕਲ ਗਈ ਹੈ ਅਤੇ ਮੈਂ ਆਪਣੇ ਕੋਲ ਮੋਟਰਸਾਈਕਲ ਵਾਲੇ ਨੂੰ ਜਾ ਕੇ ਅਤੇ ਮੋਟਰਸਾਈਕਲ ਨੂੰ ਚਾਬੀ ਲਾਈ ਹੈ, ਡਾਂਗ ਵਿੱਚ ਰੱਖ ਲਈ। ਮੇਰੇ ਕੋਲ ਵੀ ਡਾਂਗ ਹੁੰਦੀ ਹੈ, ਨਾਲੇ ਸ਼ਸਤਰ 3 ਫੁੱਟੇ ਕਿਰਪਾਨ ਵੀ ਹੁੰਦੀ ਸਾਡੇ ਕੋਲ ਸ੍ਰੀ ਸਾਹਿਬ। ਤੋ ਅਸੀਂ ਨਾਲ ਦੀ ਨਾਲ ਡਾਂਗ ਆਪਣੀ ਸਕੂਟਰ ਦੇ ਵਿੱਚ ਰੱਖ ਲਈ ਅਤੇ ਆਪਾਂ ਚਾਬੀ ਲਾਉਣ ਲੱਗੇ ਹਾਂ, ਤਾਂ ਪਿੱਛੋਂ ਇੱਕਦਮ ਮੇਰੇ 'ਤੇ ਹਮਲਾ ਕਰਿਆ ਜਿਹੜਾ ਉੱਥੋਂ ਦਾ ਪ੍ਰਧਾਨ ਅਜਮੇਰ ਸਿੰਘ ਆ ਮਾਨ ਦਲ ਦਾ ਉਹ। ਤਾਂ ਉਹਨਾਂ ਨੇ ਸਾਡੇ 'ਤੇ ਹਮਲਾ ਕਰਤਾ। ਨਾਲ ਦੀ ਨਾਲ ਅਸੀਂ ਪਿੱਛੇ ਮੁੜ ਕੇ ਦੇਖਿਆ, ਉਹ ਥੱਲੇ ਮਾਰਨ ਲੱਗੇ। ਅਸੀਂ ਕਿਹਾ ਵੀ ਲੱਤ ਟੁੱਟੀ, ਇੱਥੇ ਨਾ ਮਾਰੀ ਭਾਈ। ਮੈਂ ਜਦ ਨੂੰ ਡਾਂਗ ਕਰਤੀ, ਮੇਰੇ ਬਾਂਹ 'ਤੇ ਮਾਰਤੀ। ਦੂਜੀ ਹੱਥ ਮੈਂ ਆਪਣੀ ਡਾਂਗ ਨੂੰ ਪਾਉਣ ਲੱਗਾ ਕੱਢਣ ਨੂੰ, ਉਹਨਾਂ ਦਾ ਬੇਟਾ ਆਇਆ, ਉਹਨੇ ਡਾਂਗ ਉੱਧਰੋਂ ਉਹਨੇ ਖੋਹ ਲਈ, ਇੱਧਰੋਂ ਇਹ ਡਾਂਗਾਂ ਮਾਰਨ ਲੱਗ ਗਿਆ। ਜਦੋਂ ਉਹਨੇ ਡਾਂਗ ਫੜੀ, ਉਹ ਵੀ ਆਪਣੇ 'ਤੇ ਘੁਮਾਉਣ ਲੱਗ ਗਿਆ ਡਾਂਗ ਸਾਡੇ 'ਤੇ। ਅਸੀਂ ਸ੍ਰੀ ਸਾਹਿਬ ਨੂੰ 3 ਫੁੱਟੀ ਨੂੰ ਹੱਥ ਪਾ ਲਿਆ, 3 ਫੁੱਟੀ ਇੱਥੋਂ ਤੱਕ ਨਿਕਲੀ, ਪਰ ਉਹ ਚਰਨਜੀਤ ਜਿਹੜਾ ਸੀ, ਉਹਨਾਂ ਨੇ ਸਾਡੇ ਕੋਲ ਸ੍ਰੀ ਸਾਹਿਬ ਖੋਹਣੀ ਸ਼ੁਰੂ ਕਰਤੀ। ਅਸੀਂ ਫਿਰ ਉਹਨਾਂ ਕੋਲ ਅਸੀਂ ਖੋਹਣੀ ਸ਼ੁਰੂ ਕਰ ਲਈ ਵੀ ਇਹਨਾਂ ਕੋਲ ਹੱਥ ਨਾ ਲੱਗ ਜੇ, ਵੀ ਜੇ ਉਹ ਨਿਕਲ ਜਾਂਦੀ ਫਿਰ ਤਾਂ ਚਲੋ ਮਹਾਰਾਜ ਦੀ ਕਿਰਪਾ ਵੀ ਕਿਸੇ ਨਾ ਕਿਸੇ 'ਤੇ ਦਇਆ ਕਰਦੀ ਨਹੀਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ। ਉਹਨਾਂ ਨੇ ਫਿਰ ਸਾਡੇ ਹੱਥ 'ਤੇ ਹਮਲਾ ਕਰਤਾ, ਵਿਚਕਾਰਲੀ ਉਮਰ 'ਤੇ ਅੰਗੂਠਾ ਜਿਹੜਾ ਇਹਨਾਂ 'ਤੇ ਡਾਂਡੇ ਮਾਰਨੇ ਸ਼ੁਰੂ ਕਰਤੇ ਵੀ ਡੈਮੇਜ ਕਰ ਦਿਓ ਇਹਨੂੰ। ਤੋਂ ਫਿਰ ਸਾਨੂੰ ਅੰਦਰ ਲੈ ਗਏ, ਸਾਨੂੰ ਕੁੰਡਾ ਲਾ ਕੇ ਬੰਦੀ ਬਣਾ ਲਿਆ। ਬੰਦੀ ਬਣਾ ਕੇ ਫਿਰ ਸਾਨੂੰ ਥੰਮਲੇ ਨਾਲ ਇੱਕ ਜਾਣ ਕੇ ਡਰਾਮਾ ਕੀਤਾ, ਬੰਨਿਆ ਤੇ ਚਲੋ ਕੀ ਸੀ, ਉੱਦਾਂ ਹੀ ਉਹ ਬਿਠਾ ਕੇ ਤੇ ਸਾਨੂੰ ਡਰਾਮਾ ਕੀਤਾ ਵੀ ਲੋਕਾਂ ਨੂੰ ਅਸੀਂ ਵੀਡੀਓ ਪਾ ਕੇ ਪਾਉਂਦੇ ਵੀ ਅਸੀਂ ਇਹਨੂੰ ਬੰਨ੍ਹ ਕੇ ਕੁੱਟਿਆ। ਤੋਂ ਬੰਨ੍ਹ ਕੇ ਫਿਰ ਦੋ ਬੀਬੀਆਂ ਉਹਨਾਂ ਨੇ ਕੁੱਟਿਆ ਸਾਨੂੰ, ਅਤੇ ਇੱਕ ਦੋ ਡਾਂਗ ਬਾਅਦ 'ਚ ਪ੍ਰਧਾਨ ਨੇ ਮਾਰੀ। ਇਹ ਪਹਿਲੋਂ ਪ੍ਰਧਾਨ ਨੇ ਕੁੱਟਿਆ ਸਭ ਤੋਂ ਸ਼ੁਰੂ, ਉਹਦੇ ਮੁੰਡੇ ਨੇ ਕੁੱਟਿਆ। ਫਿਰ ਚਰਨਜੀਤ ਆ ਜਿਹੜਾ, ਉਹਨਾਂ ਨੇ ਅਸ਼ਲੀਲ ਗਾਲਾਂ ਕੱਢੀਆਂ ਬਾਣੇ 'ਤੇ, ਕਿੰਤੂ ਪਰੰਤੂ ਜਾਣੀ ਕਿ ਅਸ਼ਲੀਲ ਬੋਲ ਬੋਲੇ ਉਹਨਾਂ ਨੇ। ਉਸ ਤੋਂ ਬਾਅਦ ਸਾਨੂੰ ਮੈਂ MC ਆਇਆ, ਉਹਨੂੰ ਕਿਹਾ ਵੀ ਤੂੰ MC ਨੂੰ ਕਿਹਾ ਵੀ ਤੁਸੀਂ ਸਾਡੇ ਪੁਲਿਸ ਨੂੰ ਫੋਨ ਮਾਰ ਕੇ ਸਾਨੂੰ ਉਹਨਾਂ ਨੂੰ ਇਨਫੋਰਮੇਸ਼ਨ ਦਿਓ। ਕਹਿੰਦੇ ਵੀ ਅਸੀਂ ਨਹੀਂ ਦੇਣੀ ਕਹਿੰਦੇ, ਤੋ ਉਹਨੇ ਦਿੱਤੀ ਨਹੀਂ। ਬਾਅਦ 'ਚ ਉਹ ਕਹਿ ਰਿਹਾ ਉੱਦਾਂ ਵੀ ਦਿੱਤੀ ਹੈਪੀ ਨੇ, ਪਰ ਉਹ ਕਹਿੰਦਾ ਵੀ ਆਪਾਂ ਇਹਦੀ ਤਸੱਲੀ ਕਰਾਓ ਕਹਿੰਦੇ ਜਿੰਨੀ ਹੋ ਸਕਦੀ ਹੈ। ਅਤੇ ਬਾਹਰ ਇੱਕ ਪੁਲਿਸ ਵਾਲਾ, ਮੈਂ ਉਹਦਾ ਨਾਂ ਭੁੱਲ ਗਿਆ, ਸ਼ਾਇਦ ਤੁਹਾਨੂੰ ਜਾਣਦੇ ਆ ਜੀ, ਇੱਕ ਉਹਦਾ ਨਾਂ ਪੁਲਿਸ ਵਾਲਾ ਰਿਟਾਇਰ ਹੋ ਗਿਆ, ਸੁਖਦੇਵ ਸਿੰਘ ਸੁੱਖਾ। ਉਹ ਉਹਦੇ 'ਤੇ ਬੈਠਾ ਸੀਗਾ, ਜਿਹੜੀ ਹੁੰਦੀ ਹੈ ਵੀਲ ਚੇਅਰ ਨਾਲ ਨਹੀਂ ਤੁਰ ਕੇ ਆਇਆ ਉਹ ਇੱਦਾਂ ਕਰਕੇ। ਤਾਂ ਉਹਨਾਂ ਨੇ ਪੂਰਾ ਉਹ ਕਰਿਆ ਹੈ, ਕਹਿੰਦੇ ਵੀ ਇਹਨੂੰ ਛੱਡਿਓ ਨਾ ਅੱਜ, ਕਹਿੰਦਾ ਵੀ ਅੱਜ ਇਹਨੂੰ ਜਾਨੋਂ ਮਾਰ ਦਿਓ। ਯਾਨੀ ਕਿ ਧਮਕੀਆਂ ਇੰਨੀਆਂ ਇੰਨੀਆਂ ਤਗੜੀਆਂ ਦਿੱਤੀਆਂ ਉਹਨਾਂ ਨੇ, ਲੇਡੀਜ਼ ਨੇ ਵੀ ਧਮਕੀਆਂ ਦਿੱਤੀਆਂ ਦੋਨਾਂ ਨੇ ਅਤੇ ਪ੍ਰਧਾਨ ਨੇ ਵੀ ਜਾਨੋਂ ਮਾਰ ਦੇਣਾ ਇਹਨੂੰ, ਵੀ ਛੱਡਣਾ ਨਹੀਂ। ਉਦੋਂ ਕੁੱਟਣ, ਹਾਂਜੀ।
ਕੁੱਟ ਮਾਰ ਕਰਨ ਦਾ ਕਾਰਨ ਕੀ ਰਿਹਾ ਜੀ?
ਕੁੱਟ ਮਾਰਨ ਦਾ ਕਾਰਨ ਇਹ ਸੀਗਾ ਜੀ, ਪਿਛਲੇ ਦਿਨੀ ਜਿੱਦਣ ਕ੍ਰਿਸ਼ਨ ਭਗਵਾਨ ਦੀ ਜਨਮ ਅਸ਼ਟਮੀ ਸੀ, ਉੱਦਣ ਅਸੀਂ ਇੱਕ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ, ਪਰ ਸਿਰਫ ਤੇ ਸਿਰਫ ਹਿੰਦੂ ਵੀਰਾਂ ਨੂੰ ਇਨਵਾਈਟ ਕੀਤਾ ਸੀ ਅਸੀਂ ਕਿ ਤੁਸੀਂ ਆ ਕੇ ਦੇਖੋ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕ੍ਰਿਸ਼ਨ ਭਗਵਾਨ ਦੀ ਬਾਣੀ ਹੈ ਤੇ ਤੁਸੀਂ ਅਰਥ ਸੁਣੋ ਇੱਥੇ ਵੀ ਆ ਕੇ। ਇਹ ਕੋਈ ਜ਼ਿਆਦਾ ਗੱਲ ਨਹੀਂ ਹੈਗੀ। ਸਾਡੇ ਹਰਕ੍ਰਿਸ਼ਨ ਸਾਹਿਬ ਜੀ, ਗੁਰੂ ਸਾਹਿਬ ਜੀ ਨੇ, ਉਹਨਾਂ ਨੇ ਵੀ ਗੀਤਾ ਦੇ ਅਰਥ ਕਰਾਏ ਸੀ ਉੱਥੇ ਜਦੋਂ ਕੋਈ ਦਿੱਕਤ ਆਈ ਸੀ। ਅਤੇ ਸਾਡਾ ਕਹਿਣ ਦਾ ਮਤਲਬ ਵੀ ਜਿਹੜਾ ਚੌਂ ਵਰਨਾਂ ਨੂੰ ਮਹਾਰਾਜ ਨੇ ਕਿਹਾ ਉਪਦੇਸ਼ ਸਾਂਝਾ, ਵੀ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਵੀ ਚੌਂ ਵਰਨਾਂ ਦੇ ਵਿੱਚੋਂ ਇੱਕ ਵਰਨ ਇਹ ਵੀ ਹੈ, ਇਹਨਾਂ ਨੂੰ ਜਾ ਕੇ ਕਥਾ ਕ੍ਰਿਸ਼ਨ ਭਗਵਾਨ ਦੀ ਅੱਜ ਮੌਕਾ ਵਾ, ਇਹਨਾਂ ਨੂੰ ਸੁਣਾਉਣੀ ਚਾਹੀਦੀ ਸਾਨੂੰ। ਚਲੋ ਉਹ ਸਾਰੇ ਆਏ, ਉਹਨਾਂ ਨੂੰ ਇਕੱਲਾ ਹਿੰਦੂ ਵੀਰਾਂ ਨੂੰ ਹੀ ਮੈਂ ਮੈਸੇਜ ਭੇਜੇ ਵੀ ਤੁਸੀਂ ਆਉਣਾ ਵਾ। ਹਾਲਾਂਕਿ ਉਹਦੇ 'ਚ ਇਹ ਲਿਖਿਆ ਸੀਗਾ ਮੈਂ ਮੈਸੇਜ ਦੇ ਵਿੱਚ ਵੀ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਦਿਨ ਦੇ ਸਮਰਪਿਤ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਉਂਦੇ ਅਤੇ 6 ਤੋਂ 7 ਕਥਾ ਹੈ, ਅਤੇ ਤੁਸੀਂ ਕਥਾ ਦੇ ਟਾਈਮ ਹੀ ਆਉਣਾ। ਸਾਰਿਆਂ ਨੂੰ ਕਥਾ ਦਾ ਹੀ ਟਾਈਮ ਦਿੱਤਾ ਸੀ ਅਸੀਂ ਵੀ ਕਥਾ ਸੁਣਿਓ, ਵੀ ਕ੍ਰਿਸ਼ਨ ਸਾਹਿਬ ਦੀ ਕਥਾ ਜਿਹੜੀ ਗੁਰਬਾਣੀ ਵਿੱਚ, ਕਿਉਂਕਿ ਪੰਜਵੇਂ ਪਾਤਸ਼ਾਹ ਦਾ ਵੀ ਸ਼ਬਦ ਆ, ਕ੍ਰਿਸ਼ਨ ਸਾਹਿਬ ਜੀ ਬਾਰੇ ਲਿਖਿਆ ਉਹਨਾਂ ਨੇ। ਫਿਰ ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਗੋਲ, ਕਬੀਰ ਸਾਹਿਬ ਦਾ ਸ਼ਬਦ ਆ ਜੀ। ਭਾਈ ਗੁਰਦਾਸ ਜੀ ਦੇ ਦੋ ਸ਼ਬਦ ਨੇ, ਜਿਹਦੇ 'ਚ ਜਦੋਂ ਇਹਨਾਂ ਦੀ ਜਿਹੜੀ ਪਾਂਡਵਾਂ ਦੇ ਘਰ ਵਾਲੀ ਸੀਗੀ ਪੰਚਾਲੀ, ਉਹਦੇ ਜਦੋਂ ਕੱਪੜੇ ਹਰਨ ਹੋ ਰਹੇ ਸੀਗੇ ਅਤੇ ਉਦੋਂ ਕ੍ਰਿਸ਼ਨ ਭਗਵਾਨ ਦਾ ਜ਼ਿਕਰ ਲਿਖਿਆ, ਪੂਰਾ ਸਪਸ਼ਟ ਲਿਖਿਆ ਭਾਈ ਗੁਰਦਾਸ ਜੀ ਨੇ। ਅਤੇ ਭਾਈ ਗੁਰਦਾਸ ਜੀ ਨੇ ਹਰ ਜੀ ਉੱਠ ਸਿੰਘਾਸਣ ਆਏ ਅਤੇ ਇਹ ਵੀ ਲਿਖਿਆ ਵੀ ਸੁਦਾਮਾ ਜੀ ਜਦੋਂ ਆਏ ਤਾਂ ਇਹਨਾਂ ਨੇ ਨਮਸਕਾਰ ਕੀਤੀ, ਪੂਰਾ ਸ਼ਬਦ ਉਹਦੀ ਕਥਾ ਹੋਈ, ਸਿਰਫ ਕਥਾ ਉਹਦੀ ਹੋਈ ਹੈ। ਕੀਰਤਨ ਵਿੱਚ ਸ਼ਬਦ ਇਹ ਬੋਲਿਆ ਗਿਆ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਾਈਆਂ, ਕੋਈ ਅਲਾਏ। ਇਹ ਗੁਰਬਾਣੀ ਪੜ੍ਹੀ ਗਈ ਹੈ ਅਤੇ ਨਾ ਅਰਦਾਸ ਦੇ ਵਿੱਚ ਵੀ ਨਾਂ ਨਹੀਂ ਲਿਆ ਗਿਆ ਵੀ ਕ੍ਰਿਸ਼ਨ ਭਗਵਾਨ ਦਾ ਜਨਮ ਦਿਹਾੜਾ ਜਾਂ ਕਿਤੇ ਅਸ਼ਟਮੀ ਦਾ ਨਾਂ ਲਿਆ ਹੋਵੇ, ਜਾਂ ਕਿਸੇ ਨੂੰ ਅਸ਼ਟਮੀ ਦਾ ਹੀ ਮੈਸੇਜ ਪਾਇਆ ਹੋਵੇ। ਕੋਈ ਸਿੱਖ ਇੱਕ ਵੀ ਸਾਨੂੰ ਕਹੇ ਵੀ ਹੱਥ ਖੜ੍ਹਾ ਕਰਕੇ ਵੀ ਸਾਨੂੰ ਮੈਸੇਜ ਆਇਆ ਜੀ, ਇਹਨੇ ਆਪ ਖੁਦ ਪਾਇਆ। ਮੇਰਾ ਖੁਦ ਮੈਸੇਜ ਕਿਸੇ ਨੂੰ ਨਹੀਂ ਗਿਆ, ਸਿਰਫ ਹਿੰਦੂ ਭੈਣਾਂ ਅਤੇ ਵੀਰਾਂ ਨੂੰ ਗਿਆ ਕਿ ਤੁਸੀਂ ਆ ਕੇ ਦੇਖੋ, ਆਪਾਂ ਇਕੱਠੇ ਹੋਈਏ, ਆਪਾਂ ਸਾਰੇ ਇੱਕ ਹਾਂ। ਜਦੋਂ ਗੱਲ ਹੀ ਇੱਕ ਦੀ ਚੱਲਦੀ ਹੈ, ਗਿਣਤੀ ਤੋਂ ਸ਼ੁਰੂ ਹੁੰਦੀ ਹੈ ਅਤੇ ਇੱਕ ਓਂਕਾਰ ਸਤਿਨਾਮ, ਸੱਚਾ ਨਾਮ ਆ, ਅਤੇ ਸਾਰੇ ਇੱਕ ਆ, ਦੋ ਤਾਂ ਹੈ ਹੀ ਨਹੀਂ। ਮਹਾਰਾਜ ਕਹਿੰਦੇ ਅੱਲਾ ਪਾਕ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਵੇ। ਸ਼ੱਕ ਤਾਂ ਤਾਂ ਕਰੀਏ ਜੇ ਦੋ ਹੋਣ, ਤਾਂ ਇੱਕ ਹੈ।
ਹਮਲਾ ਕਿਹਨੇ ਕਿਹਨੇ ਕਰਿਆ ਜੀ? ਕਿੰਨੇ ਲੋਕ ਸੀਗੇ?
ਇਹ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ, ਇੱਕ ਦੋ ਕਮੇਟੀ, ਇੱਕ ਕੈਸ਼ੀਅਰ ਦੀ ਘਰ ਵਾਲੀ ਸੀਗੀ ਸੁਰਿੰਦਰ ਕੌਰ, ਇੱਕ ਪਰਮਜੀਤ ਕੌਰ ਮੈਂਬਰ ਆ, ਅਤੇ ਇੱਕ ਪ੍ਰਧਾਨ ਦਾ ਬੇਟਾ ਸੀਗਾ, ਅਤੇ ਇੱਕ ਹੈਗਾ MC ਦਾ ਭਰਾ ਜਿਹੜਾ ਉਹ ਚਰਨਜੀਤ। ਉਹਨਾਂ ਨੇ ਜਾਣੀ ਕਿ ਸਾਨੂੰ ਅੰਦਰੋਂ ਧੱਕਾ ਮੁੱਕੀ ਅਤੇ ਗਾਲਾਂ ਗੰਦੀਆਂ ਉਹਨਾਂ ਨੇ ਕੱਢੀਆਂ ਗਈਆਂ, ਬਾਣੇ ਨੂੰ ਵੀ ਬਹੁਤ ਗੰਦਾ ਚੰਗਾ ਬੋਲਿਆ ਉਹਨਾਂ ਨੇ, ਬਹੁਤ ਮਾੜਾ ਚੰਗਾ ਬੋਲਿਆ। ਜਦੋਂ ਸਾਨੂੰ ਬੰਨ੍ਹ ਲਿਆ ਤਾਂ ਫਿਰ ਸੇਵਾਦਾਰ ਨੇ ਪੈਰ ਜੁੱਤੀ ਸਮੇਤ ਸਾਡੇ ਬਾਣੇ ਉੱਤੇ ਜਦੋਂ ਮਾਰਨੇ ਸ਼ੁਰੂ ਕੀਤੇ ਪਿੱਛੇ, ਤਾਂ ਮੈਂ ਫਿਰ ਉਹਨਾਂ ਨੂੰ ਕਿਹਾ ਵੀ ਇੱਦਾਂ ਨਾ ਮਾਰੋ, ਚੜ੍ਹਦੀ ਕਲਾ 'ਚ ਰਹੇ। ਜਿੰਨੀ ਜਿੰਨੀ ਡਾਂਗ ਵੱਜੀ ਹੈ ਉਹਨਾਂ ਦੇ ਕੋਲ ਵੀਡੀਓ ਨੇ, ਹਰ ਡਾਂਗ ਉੱਤੇ ਵਾਹਿਗੁਰੂ ਦਾ ਸਿਮਰਨ ਚੱਲਿਆ।
ਵੀਡੀਓ ਵੀ ਬਣਾਈ ਉਹਨਾਂ ਨੇ ਕੋਈ?
ਉਹਨਾਂ ਨੇ ਵੀਡੀਓ ਸਾਰੀਆਂ ਹੀ ਬਣਾਈਆਂ ਤੇ ਵਾਇਰਲ ਵੀ ਕੀਤੀਆਂ ਉਹਨਾਂ ਨੇ, ਆਪ ਹੀ ਕੀਤੀਆਂ, ਅਸੀਂ ਨਹੀਂ ਕੋਈ ਵੀ ਕੀਤਾ, ਸਾਨੂੰ ਤਾਂ ਪਤਾ ਹੀ ਨਹੀਂ।
ਆਪਾਂ ਕੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ?
ਹਾਂਜੀ।
ਪੁਲਿਸ ਨੂੰ ਸ਼ਿਕਾਇਤ ਦਿੱਤੀ?
ਪੁਲਿਸ ਨੂੰ ਸ਼ਿਕਾਇਤ ਕੀ ਕਰਨੀ? ਪੁਲਿਸ ਨੂੰ ਜਦੋਂ ਆਈ ਹੈ, ਪੁਲਿਸ ਮੈਨੂੰ ਬੰਦੀ ਤੋਂ ਛਡਾ ਕੇ ਲਿਆਈ ਹੈ। ਉਹਦੀ ਕਿਸੇ ਵੀਰਾਂ ਕੋਲ ਹੈਗੀ ਹੈ, ਸਾਡੇ ਕੋਲ ਵੀ ਵੀਡੀਓ ਹੈਗੀ ਹੈ ਜਿਹੜੀ ਪੁਲਿਸ ਦੋ ਵੀਰ ਗਏ ਨੇ, ਉਹ ਸਾਨੂੰ ਲੈ ਕੇ ਆਏ ਨੇ। ਤਾਂ ਉਹਨਾਂ ਨੇ ਉਹ ਮੈਨੂੰ ਕਹਿੰਦੇ ਵੀ ਤੁਸੀਂ ਜਾਓ ਬਾਬਾ ਜੀ ਘਰ ਨੂੰ। ਮੈਂ ਕਿਹਾ ਮੈਨੂੰ ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਉਹਦੇ ਹੱਥ ਉਹ ਪੁਲਿਸ ਵਾਲਿਆਂ 'ਤੇ ਮੈਂ ਲੈ ਕੇ ਗਿਆ ਮੈਨੂੰ ਬਾਹਰ। ਤਾਂ ਫਿਰ ਉਹ SHO ਸਾਹਿਬ ਦਾ ਫੋਨ ਆ ਗਿਆ, ਉਹ ਕਹਿੰਦੇ ਵੀ ਖਾਲਸੇ ਨੂੰ ਥਾਣੇ ਲਿਆਓ। ਅਤੇ ਮੈਂ ਜੀ ਥਾਣੇ ਬੁਲਾ ਜਿਓ, ਪਰ ਮੈਨੂੰ ਮੁੱਢਲੀ ਸਹਾਇਤਾ ਤਾਂ ਦਿਓ। ਉਹ ਕਹਿੰਦੇ ਵੀ ਕੋਈ ਮੁੱਢਲੀ ਸਹਾਇਤਾ ਨਹੀਂ, ਸਾਨੂੰ ਹੁਕਮ ਨੇ ਉੱਤੋਂ। ਮੈਂ ਕਿਹਾ ਵੀ ਗੈਰ ਕਾਨੂੰਨੀ ਹੁਕਮ ਦਿੱਤੇ ਕਿਹਨੇ ਨੇ ਤੁਹਾਨੂੰ? ਮੈਂ ਬਹੁਤ ਬੋਲਿਆ ਜੀ, ਅੰਦਰ ਕੈਮਰਿਆਂ ਦੇ ਵਿੱਚ ਵੇਖ ਸਕਦੇ ਹੋ। ਸਵੇਰੇ 6:30 ਵਜੇ ਦਾ ਅੰਦਰ SHO ਨੇ ਬਿਠਾਇਆ ਹੋਇਆ ਮੈਨੂੰ, 12:30 ਵਜੇ ਸਿੰਘ ਫੌਜਾਂ ਜਾ ਕੇ ਤੇ ਤਾਂ ਲੈ ਕੇ ਆਈਆਂ ਨੇ ਜੀ। ਤੇ ਭੁੱਖਣ ਭਾਣਾ ਮੈਨੂੰ ਉਹਨਾਂ ਨੇ ਦਵਾਈ ਨੂੰ ਕਿਹਾ ਵੀ ਤੈਨੂੰ ਜਿਹੜੇ ਦਰਦਾਂ ਹੋ ਰਹੀਆਂ ਵੀ ਦਵਾਈ, ਮੈਂ ਕਿਹਾ ਦਵਾਈ ਕੋਈ ਨਹੀਂ ਲੈਣੀ, ਵੀ ਹਾਂ ਅਸੀਂ ਦਰਦ ਇੱਦਾਂ ਹੀ ਝੱਲਾਂਗੇ। ਪਰ ਗੈਰ ਕਾਨੂੰਨੀ ਤਰੀਕੇ ਨਾਲ SHO ਸਾਹਿਬ ਨੇ ਫਿਰ ਉਹ ਮੁਹੱਲੇ ਵਾਲਿਆਂ ਨੂੰ ਕਹਿ ਤਾ ਵੀ ਤੁਸੀਂ ਸਾਰੇ ਮੁਹੱਲੇ ਵਾਲੇ ਸਾਈਨ ਕਰਕੇ ਦੇ ਦਿਓ ਵੀ ਇਹ ਬੰਦਾ ਇਹੋ ਜਿਹੀ ਲੜਾਈਆਂ ਝਗੜਾ ਕਰਦਾ। ਅਸੀਂ ਤਾਂ ਹੁਣ ਹਸਪਤਾਲ 'ਚ ਬੈਠੇ ਹਾਂ, ਮੈਂ ਤਾਂ ਕਿਸੇ ਕੋਲ ਸਾਈਨ ਕਰਾ ਨਹੀਂ ਸਕਦਾ, ਪਰ ਗੁਰੂ ਸਾਹਿਬ ਦੀ ਕਿਰਪਾ ਵਾ ਵੀ ਇਕੱਲਾ ਇਕੱਲਾ ਦੱਸਣਗੇ ਵੀ ਸਾਡੇ ਵੱਲੋਂ ਵੀ ਕੀ ਸੇਵਾ ਕਰਦੇ ਨੇ, ਕਿੱਦਾਂ ਅਸੀਂ ਜਿਹੜਾ ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ ਦਾ ਜਿਹੜਾ ਸਿਸਟਮ ਆ, ਉਹਨੂੰ ਇੱਕ ਕਹਿੰਦੇ ਆ ਵੀ ਇੱਕ ਆ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਸਖਤ ਤੋਂ
ਅੱਜ ਸਾਡੇ ਜਥੇਦਾਰ ਗੁਰਜੀਤ ਸਿੰਘ ਜੀ ਖਾਲਸਾ ਮੰਡੀ ਗੋਬਿੰਦਗੜ੍ਹ, ਜਿਹੜੇ ਕਿ 2-3 ਦਿਨ ਹੋ ਗਏ ਸੀਗੇ, ਕ੍ਰਿਸ਼ਨ ਜਨਮ ਅਸ਼ਟਮੀ 'ਤੇ ਕੋਈ ਵਿਵਾਦ ਖੜ੍ਹਾ ਹੋ ਗਿਆ ਸੀਗਾ ਗੁਰੂ ਘਰ ਦੇ ਵਿੱਚ, ਇਹਨਾਂ ਨੇ ਕੀਰਤਨ ਵਗੈਰਾ ਕਰਾਇਆ ਸੀਗਾ। ਬਲਕਿ ਕਿ ਸਾਨੂੰ ਇਹ ਗੱਲਾਂ ਬਾਰੇ ਪਤਾ ਵੀ ਨਹੀਂ ਸੀ, ਪਰ ਅੱਜ ਅਸੀਂ ਜਦ ਆਏ, ਇਹਨਾਂ ਨੂੰ ਉੱਥੇ ਗੁਰੂ ਘਰ ਦੇ ਵਿੱਚ ਸੰਗਤ ਨੇ ਇਕੱਠੇ ਹੋ ਕੇ ਇਹਦੇ ਨਾਲ ਕੁੱਟਮਾਰ ਕੀਤੀ, ਜੋ ਵੀ ਕੀਤਾ ਇਹਨਾਂ ਨੇ ਕਹਿ ਤਾ ਦੱਸਤਾ। ਪਰ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਸਾਡੇ ਜਿਹੜੇ ਪੰਡਿਤ ਜੀ ਉੱਥੇ ਆਏ ਹੋਏ ਸੀਗੇ ਸਾਡੇ ਪੂਰੇ ਸੂਝਵਾਨ, ਉਹ ਕਹਿੰਦੇ ਵੀ ਨਾ ਉੱਥੇ ਕੋਈ ਹਿੰਦੂ ਮੈਟਰ ਦੇ ਉੱਤੇ ਕੋਈ ਅਰਦਾਸ 'ਚ ਨਾਂ ਲਿਆ ਗਿਆ ਕੋਈ ਵੀ ਕਿਸੇ ਵੀ ਪ੍ਰਕਾਰ ਦਾ, ਸਿਰਫ ਜੋ ਗੁਰਬਾਣੀ ਦੇ ਬਚਨ ਸੀਗੇ ਉਹਦੀ ਕਥਾ ਕੀਤੀ ਗਈ ਹੈ। ਅਤੇ ਇਸ ਕਰਕੇ ਉਹਦੇ ਵਿਰੋਧ ਦੇ ਵਿੱਚ ਇਹਨਾਂ ਨੇ 3 ਦਿਨਾਂ ਬਾਅਦ ਅੱਜ ਸਾਡੇ ਸਿੰਘ 'ਤੇ ਇਕੱਲੇ 'ਤੇ ਹਮਲਾ ਕਰਿਆ। ਫਿਰ ਪ੍ਰਸ਼ਾਸਨ ਉੱਥੋਂ ਇਹਨਾਂ ਨੂੰ ਲਿਆਇਆ, ਲਿਆ ਕੇ ਪ੍ਰਸ਼ਾਸਨ ਨੇ ਵੀ ਉਦੋਂ ਵੱਧ ਹਮਲਾ ਕਰਤਾ ਇਹਨਾਂ 'ਤੇ। ਇਹਨਾਂ ਨੂੰ 5 ਘੰਟੇ ਹੌਸਪੀਟਲ 'ਚ ਟਰੀਟਮੈਂਟ ਵੀ ਨਹੀਂ ਦਿੱਤਾ ਹੈਗਾ। ਲਿਆ ਕੇ ਫਿਰ ਅਸੀਂ ਧੱਕੇ ਨਾਲ ਲੈ ਕੇ ਆਏ ਇਹਨਾਂ ਨੂੰ ਜਾ ਕੇ, ਤਾਂ ਹੁਣ ਇਹਨਾਂ ਨੂੰ ਆ ਕੇ ਉਰੇ ਅਸੀਂ ਦਾਖਲ ਕਰਾਇਆ ਵੀ ਸਖਤ ਤੋਂ ਸਖਤ ਜਿਹੜਾ ਵੀ ਬੰਦਾ ਦੋਸ਼ੀ ਆ ਉਹਦੇ 'ਤੇ ਕਾਰਵਾਈ ਕੀਤੀ ਜਾਵੇ, ਨਹੀਂ ਅਸੀਂ ਪੰਥ ਵੱਲੋਂ ਵੱਧ ਤੋਂ ਵੱਧ ਫਿਰ ਅਸੀਂ ਵਿਰੋਧ ਕਰਾਂਗੇ, ਫਿਰ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਊਗਾ।
ਬਾਬਾ ਜੀ, ਅੱਜ ਸਾਡੇ ਜਥੇਦਾਰ ਜੀ, ਜਥੇਦਾਰ ਗੁਰਜੀਤ ਸਿੰਘ ਖਾਲਸਾ ਸਤਿਕਾਰ ਕਮੇਟੀ ਦੇ ਮੁੱਖ ਜਥੇਦਾਰ ਨੇ ਜੀ, ਇਹ ਸੇਵਾਦਾਰ ਵੀ ਨੇ ਜੀ ਸਾਡੇ ਬਣਾਏ ਹੋਏ, ਪੰਥ ਦੇ ਬਣਾਏ ਹੋਏ ਆ। ਵਾਹਿਗੁਰੂ ਮਿਹਰ ਕਰਨ ਜੀ। ਇਹਨਾਂ ਨੇ ਜਨਮ ਅਸ਼ਟਮੀ ਵਾਲੇ ਦਿਨ ਕ੍ਰਿਸ਼ਨ ਭਗਵਾਨ ਜੀ ਦੇ ਜਿਹੜੇ ਸ਼ਬਦ ਨੇ ਜੀ, ਜਾਂ ਕਥਾ ਲਾ ਲਓ ਤੁਸੀਂ, ਉਹ ਗੁਰੂ ਘਰ ਦੇ ਵਿੱਚ ਕਰਵਾਈ, ਨਾ ਕਿ ਮਨਾਈ ਉੱਥੇ ਜੀ। ਨਾ ਕੋਈ ਇਹਨਾਂ ਨੇ ਚਿਰਾਗ ਬਾਲਿਆ ਜੀ ਉੱਥੇ, ਨਾ ਕੋਈ ਕ੍ਰਿਸ਼ਨ ਭਗਵਾਨ ਜੀ ਦੀ ਉੱਥੇ ਝਾਕੀ, ਜਿਵੇਂ ਬੱਚਿਆਂ ਨੂੰ ਕ੍ਰਿਸ਼ਨ ਬਣਾ ਲੈਂਦੇ ਨੇ ਜੀ, ਨਾ ਕੋਈ ਇਹੋ ਜਿਹਾ ਕਰਮ ਕੀਤਾ ਗਿਆ। ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਤਸ਼ਾਹੀਆਂ ਨੇ, ਭਗਤ ਕਬੀਰ ਜੀ ਨੇ, ਭਾਈ ਗੁਰਦਾਸ ਜੀ ਨੇ ਸ਼ਬਦ ਲਿਖੇ ਗਏ ਨੇ ਜੀ ਮਹਾਰਾਜ ਦੀ ਉਪਮਾ ਵਿੱਚ। ਕ੍ਰਿਸ਼ਨ ਭਗਵਾਨ ਜੀ ਦੀ ਉਪਮਾ ਵੀ ਕੀਤੀ ਗਈ ਆ, ਰਾਮ ਜੀ ਦੀ ਵੀ ਕੀਤੀ ਗਈ ਆ, ਪਰ ਨਿਰੰਕਾਰ ਨੂੰ ਅਲੱਗ ਰੱਖਿਆ ਜੀ ਰਾਜੇ ਰਾਮ ਨਾਲੋਂ। ਉੱਦਾਂ ਹੀ ਇਹਨਾਂ ਨੇ ਕੀ ਕੀਤਾ ਜੀ, ਇਹ ਚੱਲਦੇ ਹੈਗੇ ਨੇ, ਅਸਲ ਵਿੱਚ ਇਹਨਾਂ ਦਾ ਪੇਸ਼ਾ ਹੈਗਾ ਡਰਾਈਵਰੀ ਦਾ। ਇਹ ਜ਼ਿਆਦਾਤਰ 90% ਹਿੰਦੂ ਫੈਮਲੀਆਂ ਨੇ ਜੀ ਮੰਡੀ ਗੋਬਿੰਦਗੜ੍ਹ ਦੇ ਵਿੱਚ, ਉਹਨਾਂ ਨਾਲ ਮੋਸਟਲੀ ਚੱਲਦੇ ਹੈਗੇ ਨੇ ਅਤੇ ਉਹਨਾਂ ਨਾਲ ਫੈਮਿਲੀ ਪਿਆਰ ਹੈਗਾ, ਰਿਲੇਸ਼ਨ ਵੀ ਹੈਗੇ ਨੇ ਜੀ। ਇਹ ਉੱਦਾਂ ਹੀ ਰਹਿੰਦੇ ਹੈਗੇ ਜੀ। ਉਹ ਨਿਹੰਗ ਸਿੰਘ ਕਰਕੇ ਇਹਨਾਂ ਨੂੰ ਲੈ ਕੇ ਜਾਂਦੇ ਨੇ, ਇਹ ਸਤਿਕਾਰਯੋਗ ਨੇ ਜੀ। ਇਹ ਉਹਨਾਂ ਨਾਲ ਕ੍ਰਿਸ਼ਨ ਭਗਵਾਨ ਜੀ, ਰਾਮ ਜੀ, ਉਹਨਾਂ ਦੀਆਂ ਕਥਾ ਉਹ ਕਰਦੇ ਰਹਿੰਦੇ ਹੈਗੇ ਨੇ ਜੀ, ਉਹਨਾਂ ਨਾਲ ਵਿਚਾਰ ਵੀ ਕਰਦੇ ਰਹਿੰਦੇ ਹੈਗੇ ਨੇ। ਇਹਨਾਂ ਨੇ ਚਾਰ ਹਿੰਦੂ ਵੀਰ ਸੀਗੇ ਜੀ, ਉਹਨਾਂ ਨੂੰ ਵੀ ਸਪੈਸ਼ਲ ਜਨਮ ਅਸ਼ਟਮੀ ਵਾਲੇ ਦਿਨ ਗੁਰੂ ਘਰ ਦੇ ਵਿੱਚ ਬੁਲਾਇਆ ਵੀ ਤੁਸੀਂ ਆਓ, ਉੱਥੇ ਸਾਡੇ ਗੁਰੂ ਘਰ ਦੇ ਵਿੱਚ ਮਹਾਰਾਜ ਦਾ ਕੀਰਤਨ ਵੀ ਹੁੰਦਾ ਜੀ, ਵੀ ਏਕਾ ਹੋਵੇ ਜੀ ਸਾਡਾ ਹਿੰਦੂ ਅਤੇ ਸਿੱਖਾਂ ਦਾ, ਵੀ ਉਹਨਾਂ ਨੂੰ ਸਿਰਫ ਮਿਸਾਲ ਕਾਇਮ ਕਰਨ ਵਾਸਤੇ ਵੀ ਅਸੀਂ ਇੱਕ ਹੀ ਹੈਗੇ ਹਾਂ। ਸਾਡੇ ਗੁਰੂ ਘਰ ਦੇ ਵਿੱਚ ਜੀ ਪਹਿਲਾਂ ਵੀ ਕੀਰਤਨ ਹੁੰਦੇ ਨੇ। ਜੋ ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਜੀ, ਉਹਨੂੰ ਕੌਣ ਕੱਢ ਸਕਦਾ, ਕੌਣ ਮਿਟਾ ਸਕਦਾ ਹੈਗਾ ਏ? ਇਹਨਾਂ ਨੇ ਆਪਣੇ ਕੋਲੋਂ ਕੁਛ ਨਹੀਂ ਕੀਤਾ, ਜੋ ਗੁਰੂ ਦੀ ਬਾਣੀ ਕਹਿ ਰਹੀ ਹੈਗੀ ਹੈ। ਜਾਂ ਕੋਈ ਹੁਣ ਜਿਵੇਂ ਉਹਨਾਂ ਨੇ ਭਾਈ ਸਾਹਿਬ 'ਤੇ ਅਟੈਕ ਕੀਤਾ ਹੈਗਾ, ਉਹ ਕਿਸੇ ਨੂੰ ਗੁਣੀ ਗਿਆਨੀ ਨੂੰ ਲੈ ਆਉਂਦੇ ਜੀ, ਕਿਸੇ ਸਿੱਧ ਮਹਾਂਪੁਰਸ਼ ਨੂੰ ਲੈ ਆਉਂਦੇ ਜੀ, ਕਿਸੇ ਕਥਾਵਾਚਕ ਨੂੰ ਲਿਆਉਂਦੇ, ਰਾਗੀ ਨੂੰ ਲਿਆਉਂਦੇ, ਢਾਡੀ ਨੂੰ ਲਿਆਉਂਦੇ ਜੀ। ਕੀਰਤਨੀਏ ਹੈਗੇ ਆ ਜੀ, ਸਾਡੇ ਪਾਠੀ ਸਿੰਘ ਹੈਗੇ ਆ, ਕਥਾਵਾਚਕ ਹੈਗੇ ਆ, ਇਹਨਾਂ ਨਾਲ ਆ ਕੇ ਵਿਚਾਰ ਕਰ ਲੈਂਦੇ ਉਸ ਮੈਟਰ ਦੇ ਉੱਤੇ, ਪਰ ਕੁੱਟਣਾ ਨਹੀਂ ਸੀ ਚਾਹੀਦਾ ਹੈਗਾ, ਕਿਉਂਕਿ ਜਿਹੜਾ ਇਹ ਬਾਣਾ ਹੈ, ਇਹ ਬਾਬਾ ਫਤਿਹ ਸਿੰਘ ਜੀ ਕੇ, ਜਥੇ ਸਿੰਘ ਜੀ ਕੇ ਸਤਿਗੁਰਾਂ ਦਾ ਜੀ, ਇਹ ਦਸ਼ਮੇਸ਼ ਪਿਤਾ ਜੀ ਦਾ, ਹਰਗੋਬਿੰਦ ਸਾਹਿਬ ਜੀਆਂ ਦਾ ਬਾਣਾ ਹੈ ਜੀ। ਇਹ ਜਿਹੜਾ ਸਰੂਪ ਹੈ ਗੁਰਦੁਆਰਾ ਕਮੇਟੀ ਦਾ ਜਿਹੜਾ ਪ੍ਰਧਾਨ ਹੈਗਾ ਜੀ, ਇੱਕ ਤਾਂ ਉਹਨਾਂ ਨੇ ਭਾਈ ਸਾਹਿਬ 'ਤੇ ਅਟੈਕ ਕੀਤਾ ਜੀ, ਤਿੰਨ ਬੀਬੀਆਂ ਨੇ ਜੀ, ਇੱਕ ਚਰਨਜੀਤ ਸਿੰਘ ਨਾਂ ਦਾ ਕੋਈ ਉੱਥੇ ਹੈਗਾ ਜੀ ਇਨਸਾਨ ਰਹਿੰਦਾ ਹੈਗਾ ਗੁਰੂ ਘਰ ਦੇ ਵਿੱਚ। ਬਾਬਾ ਜੀ ਨੇ ਉਹਨਾਂ ਨੂੰ ਵਰਜਿਆ ਵੀ ਹੈ ਵੀ ਤੁਸੀਂ ਭਾਈ ਮੈਨੂੰ ਬਾਣਾ ਖੋਲ੍ਹ ਲੈਣ ਦਿਓ, ਜੇ ਤੁਹਾਡੀ ਕੁੱਟਣ ਮਾਰਨ ਦੀ ਮਨਸ਼ਾ ਹੈਗੀ ਆ, ਮੈਨੂੰ ਬਾਣਾ ਖੋਲ੍ਹ ਲੈਣ ਦਿਓ। ਸਾਡੇ ਨਿਹੰਗ ਸਿੰਘਾਂ ਦੇ ਵਿੱਚ, ਸਾਰੀ ਜਥੇਬੰਦੀਆਂ ਦੇ ਵਿੱਚ, ਦਲ ਪੰਥ ਦੇ ਵਿੱਚ ਬਾਬਾ ਜੀ ਬਹੁਤ ਜ਼ਿਆਦਾ ਰੋਸ ਹੈ ਵੀ ਉਹਨਾਂ ਨੇ ਮਹਾਰਾਜ ਦੇ, ਗੁਰਜੀਤ ਸਿੰਘ 'ਤੇ ਨਹੀਂ, ਮਹਾਰਾਜ ਦੇ ਬਾਣੇ 'ਤੇ ਹੱਥ ਚੱਕਿਆ ਬਾਬਾ ਜੀ। ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਰੋਸ ਹੈ, ਚਾਲੇ ਪਾਏ ਹੋਏ ਨੇ ਬਾਬਾ ਜੀ ਫੌਜਾਂ ਨੇ, ਦਲ ਪੰਥ ਨੇ। ਪ੍ਰਸ਼ਾਸਨ, ਬਾਬਾ ਜੀ ਕਹਿੰਦੇ ਨੇ ਵੀ ਪ੍ਰਸ਼ਾਸਨ ਨੇ ਨਾਲ ਰਲ ਕੇ ਕਰਵਾਇਆ ਹੈਗਾ ਸਾਰਾ ਕੁਝ। ਜੇ ਬਾਬਾ ਜੀ ਕੋਈ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ ਤਾਂ ਦਲ ਪੰਥ ਸਿੱਖ ਮਰਿਆਦਾ ਅਨੁਸਾਰ ਇਸ ਚੀਜ਼ ਦਾ ਜੋ ਵੀ ਹਿਸਾਬ ਕਿਤਾਬ ਹੋਊਗਾ, ਸਤਿਗੁਰ ਮਿਹਰ ਕਰਨਗੇ ਜੀ, ਕਿਰਪਾ ਕਰਨਗੇ, ਉਹ ਕੀਤਾ ਜਾਊਗਾ। ਨੰਬਰ 2, ਬਾਬਾ ਜੀ ਉਸੇ ਗੁਰੂ ਘਰ ਦੇ ਵਿੱਚ ਉਹ ਮਹਾਰਾਜ ਦੀ ਘੋਰ ਨਰਾਦਰੀ ਕਰ ਰਹੇ ਨੇ ਜੀ। ਉਹਨਾਂ ਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੈਟੀਆਂ ਲਾਈਆਂ ਹੋਈਆਂ ਨੇ ਜੀ, ਕੁਰਸੀਆਂ ਬਕਾਇਦਾ ਲਾਈਆਂ ਹੋਈਆਂ ਨੇ ਜੀ। ਬਾਬਾ ਜੀ ਉਹਨਾਂ ਦਾ ਵੀ ਵਿਰੋਧ ਕਰਦੇ ਨੇ ਜੀ, ਕਿਉਂਕਿ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਨੇ ਬਾਬਾ ਜੀ।
ਇਸੇ ਵਜ੍ਹਾ ਕਰਕੇ ਜੀ ਉਹ ਬਾਬਾ ਜੀ ਦੇ ਪ੍ਰਤੀ ਮਨ ਦੇ ਵਿੱਚ ਰੰਜਿਸ਼ ਬਹੁਤ ਜ਼ਿਆਦਾ ਰੱਖਦੇ ਹੈਗੇ ਹਨ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਭਾਈ ਇਹ ਰੰਜਿਸ਼ਾਂ ਰੁੰਜਿਸ਼ਾਂ ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਗੁਰੂ ਘਰ ਨੇ ਉੱਥੇ ਹੀ ਰਹਿਣਾ, ਗੁਰੂ ਨੇ ਵੀ ਉੱਥੇ ਰਹਿਣਾ। ਤੁਸੀਂ ਸਾਰੇ ਰਲ ਮਿਲ ਕੇ ਮਹਾਰਾਜ ਦਾ ਸਤਿਕਾਰ ਕਰੋ। ਹਾਂ, ਜੇ ਤੁਹਾਡੇ ਮਨ ਦੇ ਵਿੱਚ ਕੋਈ ਸ਼ੰਕਾ ਹੈਗੀ ਹੈ, ਤੁਸੀਂ ਉੱਥੇ ਦਲ ਪੰਥ ਦੇ ਵਿੱਚ ਆਉਂਦੇ, ਕਿਸੇ ਹੋਰ ਫਤਿਹਗੜ੍ਹ ਸਾਹਿਬ, ਅਕਾਲ ਤਖਤ ਸਾਹਿਬ 'ਤੇ ਉੱਥੇ ਜਾ ਕੇ ਮਿਲਦੇ ਜੀ, ਉੱਥੇ ਜਥੇਦਾਰਾਂ ਨੂੰ, ਬਾਬਾ ਜੀ ਨੂੰ ਸਜ਼ਾ ਲਾਉਂਦੇ, ਉਸ ਚੀਜ਼ 'ਤੇ ਵਿਚਾਰ ਕਰਦੇ, ਪਰ ਕੁੱਟਮਾਰ ਦਾ ਕੋਈ ਹੱਲ ਨਹੀਂ ਨਾ ਹੈਗਾ ਜੀ।
ਗੁਰਜੀਤ ਸਿੰਘ ਖਾਲਸਾ ਗੁਰਮਰਿਆਦਾ ਦੇ ਉਲਟ ਚੱਲਿਆ, ਇਸ ਕਰਕੇ ਉਹਦੇ ਨਾਲ ਜਿਹੜੀ ਗੱਲ ਹੋਈ ਹੈ ਉਹ ਆਪ ਜ਼ਿੰਮੇਵਾਰ ਹੈ। ਉਹ ਗੁਰਦੁਆਰੇ 'ਚ ਬਹੁਤ ਗਲਤੀਆਂ ਕਰਦਾ, ਉਹ ਵੱਧ ਘੱਟ ਬੀਬੀਆਂ ਨੂੰ ਬੋਲਦਾ ਅਤੇ ਧੱਕੇ ਮਾਰਦਾ, ਇਸ ਕਰਕੇ ਇਸ ਨਾਲ ਘਿਨਾਉਣੀ ਹਰਕਤ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੇ ਸਾਡੇ ਸੰਗਤਪੁਰੇ ਦੇ ਗੁਰਦੁਆਰਾ ਸਿੰਘ ਸਭਾ ਦੀ ਸੰਗਤ ਆਈ ਆ ਉਰੇ, ਇਹ ਜਿਹੜਾ ਗੁਰਜੀਤ ਸਿੰਘ ਆ ਖਾਲਸਾ ਦਾ, ਚਲੋ ਕਹਿਣ ਦੇ ਹੈ ਨਹੀਂ ਗਾ ਲਾਇਕ ਜੋ ਕੰਮ ਕਰਦਾ ਇਹ। ਅਸੀਂ ਇਹ ਗੱਲ ਕਹਿੰਦੇ ਆ ਇਹਨੂੰ ਵੀ ਇਹਨੇ ਇੰਨਾ ਸਾਡਾ ਮਹੱਲਾ ਪਰੇਸ਼ਾਨ ਕਰਿਆ ਹੋਇਆ। ਅੱਜ ਤੋਂ ਇਹਨੇ 2 ਸਾਲ ਪਹਿਲਾਂ ਅਕਾਲ ਉਹਨੇ ਉੱਥੇ ਫਤਿਹਗੜ੍ਹ ਸਾਹਿਬ ਜਾ ਕੇ ਕੱਪੜੇ ਖੋਲ੍ਹ ਕੇ ਖੜ੍ਹ ਗਿਆ, ਕਹਿੰਦਾ ਜੀ ਚੋਲਾ ਖੋਲ੍ਹ ਕੇ ਖੜ੍ਹ ਗਿਆ, ਮੇਰੇ ਨਾਲ ਆਹ ਧੱਕੇ ਕਰਦਾ। ਇਹਨੂੰ 3-4 ਸਾਲ ਹੋ ਗਏ ਸੰਗਤ ਨੂੰ ਇੰਨੀਆਂ ਜਾ ਕੇ ਬੀਬੀਆਂ ਨੂੰ ਤੰਗ ਕਰਦਾ, ਸਵੇਰੇ ਜਾ ਕੇ ਬੀਬੀਆਂ ਨਾਲ ਖਿਡੌਣੇ ਹਰਕਤਾਂ ਕਰਦਾ, ਉੱਧਰ ਉਹਨਾਂ ਵਾਲੇ ਪਾਸੇ ਜਾ ਕੇ ਬਹਿ ਜਾਂਦਾ। ਜਿਹੜਾ ਇਹਦੇ ਕਰਕੇ ਅੱਜ ਬੀਬੀਆਂ ਨੇ ਸਾਰਾ ਮਹੱਲਾ ਥਾਣੇ ਦੇ ਵਿੱਚ SHO ਸਾਹਿਬ ਨੂੰ ਅਸੀਂ ਦਰਖਾਸਤ ਦੇਣ ਆਏ ਆ। ਅਸੀਂ SSP ਸਾਹਿਬ ਨੂੰ, ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਹਰ ਜਾ ਕੇ ਜਾ ਕੇ ਕਰਦਾ ਇਹ ਤੰਗ, ਇਹਦੇ ਜਲਦੀ ਤੋਂ ਜਲਦੀ ਇਹਦੇ ਨੱਥ ਪਾਈ ਜਾਵੇ, ਕਾਨੂੰਨ ਤੱਕ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।